ਅੱਗ ਦਾ ਵਿਰੋਧੀ ਤੱਤ ਹੈ ਪਾਣੀ, ਅੱਗ ਦਾ ਵਿਰੋਧੀ ਤੱਤ ਹੈ ਮਿੱਟੀ। ਇਹ ਤੱਤਾਂ ਦੀ ਖੇਡ ਹੈ। ਇਸੇ ਤਰ੍ਹਾਂ ਤ੍ਰਿਸ਼ਨਾ ਦਾ ਵਿਰੋਧੀ ਤੱਤ ਹੈ ਨਾਮ। ਨਾਮ ਹੀ ਤ੍ਰਿਸ਼ਨਾ ਨੂੰ ਬੁਝਾਏਗਾ, ਪਦਾਰਥ ਤ੍ਰਿਸ਼ਨਾ ਨੂੰ ਨਹੀਂ ਬੁਝਾਉਣਗੇ। ਸਭ ਤੋਂ ਪਹਿਲਾਂ ਜ਼ਿੰਦਗੀ ਦਾ ਇੱਕ ਬੜਾ ਹੀ ਗਹਿਨ ਤੇ ਡੂੰਘਾ ਸੂਤਰ ਹੈ ਜਿਹਦੇ ਉੱਤੇ ਤੁਰ ਕੇ ਮਨੁੱਖ ਬਹੁਤ ਸਾਰੇ ਦੁੱਖਾਂ ਤੋਂ ਬਚ ਸਕਦਾ ਹੈ। ਉਹ ਦੁੱਖ ਕਿਹੜੇ ਨੇ? ਉਹ ਸੂਤਰ ਕਿਹੜਾ ਹੈ? ਦੁੱਖ ਹੈ ਨਾ ਸਮਝੀ ਤੇ ਅਗਿਆਨਤਾ। ਅਗਿਆਨਤਾ ਇਹ ਹੈ ਕਿ ਜਿਉਂ ਅਸੀਂ ਜਨਮ ਲੈਂਦੇ ਹਾਂ ਤੇ ਜਨਮ ਲੈਣ ਤੋਂ ਸਾਡੇ ਘਰ ਦਾ ਮਾਹੌਲ ਸਾਨੂੰ ਸਿਖਾਇਆ ਇਹ ਜਾਂਦਾ ਹੈ ਕਿ ਤੁਸੀਂ ਪਦਾਰਥ ਕਿਵੇਂ ਵਧਾਉਣਾ ਹੈ। ਜਿੰਨਾ ਪਦਾਰਥ ਵਧਾਓਗੇ ਓਨੀ ਸ਼ਾਂਤੀ ਆਵੇਗੀ। ਇਹ ਗਲਤ ਗਿਆਨ ਮਨੁੱਖੀ ਮਾਈਂਡ ਵਿੱਚ, ਬੱਚੇ ਦੇ ਮਨ ਵਿੱਚ ਭਰ ਦਿੱਤਾ ਜਾਂਦਾ ਹੈ। ਉਹਦੇ ਅੰਦਰ ਇੱਕ ਸੁੰਦਰ ਜੀਵਨ ਨੂੰ ਇੱਕ ਤ੍ਰਿਸ਼ਨਾ ਦੀ ਲਾਟ ਦੇ ਨਾਲ ਬਾਲ ਦਿੱਤਾ ਜਾਂਦਾ ਹੈ ਔਰ ਉਹਨੂੰ ਸਿਖਾਇਆ ਜਾਂਦਾ ਹੈ। ਗਲਤ ਗਿਆਨ ਉਹਦੇ ਦਿਮਾਗ ਵਿੱਚ ਭਰ ਦਿੱਤਾ ਜਾਂਦਾ ਹੈ ਕਿ ਤੂੰ ਜਿੰਨੇ ਪਦਾਰਥ ਜ਼ਿਆਦਾ ਇਕੱਠੇ ਕਰੇਂਗਾ ਓਨਾ ਤੈਨੂੰ ਸੁੱਖ ਜ਼ਿਆਦਾ ਮਿਲੇਗਾ। ਕਿਉਂਕਿ ਜਿੰਨੇ ਸਮਝਾਉਣਾ ਸੀ ਉਹ ਵੀ ਤਾਂ ਹੀ ਕਰਦੇ ਰਹੇ। ਉਹਨਾਂ ਨੂੰ ਵਿਰਾਸਤ ਮਿਲੀ ਸੀ ਉਹਨਾਂ ਦੇ ਪਿਓ ਤੋਂ, ਪਿਤਾ ਤੋਂ, ਦਾਦੇ ਤੋਂ ਸਿੱਖਿਆ ਸੀ, ਪਿਤਾ ਤੋਂ ਸਿੱਖਿਆ ਸੀ, ਪੜਦਾਦੇ ਤੋਂ ਸਿੱਖਿਆ ਸੀ। ਪਰ ਉੱਥੇ ਇੱਕ ਗਿਆਨ ਗੁਰੂ ਗ੍ਰੰਥ ਸਾਹਿਬ ਦਾ ਜੇ ਦਿੱਤਾ ਜਾਂਦਾ ਤੇ ਉਹ ਗਿਆਨ ਹੋਰ ਸੀ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੇ ਕਿਹਾ ਕਿ ਤੈਨੂੰ ਜੀਵਨ ਮਿਲਿਆ, ਪਦਾਰਥ ਵਾਸਤੇ ਮਿਹਨਤ ਕਰ, ਪਦਾਰਥ ਵਾਸਤੇ ਕਿਰਤ ਕਰ, ਪਰ ਇਸ ਕਿਰਤ ਦਾ ਸਮਾਂ ਬੰਨ੍ਹ ਲੈ, ਤੂੰ ਕਿੰਨਾ ਚਿਰ ਸੰਸਾਰ ਲਈ ਕਿਰਤ ਕਰਨੀ ਹੈ ਤੇ ਕਿੰਨਾ ਸਮਾਂ ਰੱਬ ਦੇ ਪਿਆਰ ਵਿੱਚ ਕੱਢਣਾ ਹੈ। ਇਹ ਸੀ ਸਹੀ ਜੀਵਨ ਜੁਗਤ। ਸੰਸਾਰ ਨੇ ਜੋ ਜੁਗਤ ਦਿੱਤੀ ਉਹ ਹੈਰਾਨੀ ਕੁਨ ਸੀ, ਉਹ ਦੁੱਖ ਵਿੱਚ ਪਾਉਣ ਵਾਲੀ ਸੀ। ਉਹਨੇ ਕਿਹਾ ਵੀ ਸਵੇਰੇ ਉੱਠੋ, ਜਿੰਨਾ ਚਿਰ ਤੁਹਾਡਾ ਸਰੀਰ ਚੱਲਦਾ ਓਨਾ ਚਿਰ ਕੰਮ ਕਰੋ, ਜਦੋਂ ਥੱਕ ਜਾਓ ਤੇ ਡਿੱਗ ਪਾਓ, ਸੌਂ ਜਾਓ, ਸਵੇਰੇ ਫਿਰ ਜਾਗੋ ਤੇ ਸਵੇਰੇ ਫਿਰ ਕੰਮ ਕਰੋ। ਉਹਨੇ ਸਿਖਾਇਆ। ਗੁਰੂ ਸਾਹਿਬ ਨੇ ਕਿਹਾ ਨਹੀਂ, ਲੋੜ ਅਨੁਸਾਰ ਕੰਮ ਵੀ ਕਰ, ਕਿਉਂਕਿ ਤੈਨੂੰ ਸਰੀਰ ਪਰਮਾਤਮਾ ਨੇ ਦਿੱਤਾ ਹੈ, ਹੱਥ ਦਿੱਤੇ ਨੇ, ਪੈਰ ਦਿੱਤੇ ਨੇ, ਅੱਖਾਂ ਦਿੱਤੀਆਂ ਨੇ। ਤੇਰੇ ਸਰੀਰ ਨੂੰ ਖਾਣੇ ਪੀਣੇ ਦੀ ਲੋੜ ਹੈ, ਕੱਪੜੇ ਦੀ ਲੋੜ ਹੈ, ਮਕਾਨ ਦੀ ਲੋੜ ਹੈ, ਤੇਰਾ ਪਰਿਵਾਰ ਹੈ, ਤੇਰੇ ਬੱਚੇ ਨੇ, ਉਹਨਾਂ ਨੂੰ ਵੀ ਉਹਨਾਂ ਦੀਆਂ ਜ਼ਰੂਰਤਾਂ ਨੇ।
ਉਹਨਾਂ ਵਾਸਤੇ ਸਮਾਂ ਕੱਢ। ਔਰ ਸਤਿਗੁਰੂ ਨੇ ਪੂਰਾ ਸਮਾਂ ਦਿੱਤਾ। ਵੇਖੋ, ਅਸੀਂ ਕਈ ਵਾਰੀ ਕਹਿੰਦੇ ਹਾਂ ਸੁੱਖ ਸਾਰੇ ਬੰਦਾ ਗੁਰੂ ਕੋਲੋਂ ਮੰਗਦਾ, ਫਿਰ ਵੀ ਗੁਰੂ ਕਿੰਨਾ ਬਖਸ਼ਣਹਾਰ ਹੈ। ਉਹ ਇਹ ਨਹੀਂ ਕਹਿੰਦਾ ਵੀ ਤੇਰੇ ਕੋਲ ਚੌਵੀ ਘੰਟੇ ਨੇ ਤੇ ਵੀਹ ਘੰਟੇ ਮੇਰੇ ਕੋਲ ਬੈਠਾ ਰਹੇ ਤੇ ਤਾਂ ਮੈਂ ਤੇਰੀ ਅਰਦਾਸ ਸੁਣਾਂਗਾ। ਗੁਰੂ ਕਿੰਨਾ ਬਖਸ਼ਣਹਾਰ ਹੈ, ਕਿੰਨਾ ਰਹਿਮਤਵਾਨ ਹੈ ਕਿ ਉਹ ਇਹ ਵੀ ਪ੍ਰਵਾਨ ਕਰ ਲੈਂਦਾ ਹੈ ਵੀ ਜਾ ਤੂੰ ਸੰਸਾਰ ਵਾਸਤੇ ਵੀਹ ਇੱਕੀ ਘੰਟੇ ਲਾ ਦੇ ਤੇ ਮੇਰੇ ਵਾਸਤੇ ਸਿਰਫ ਦੋ ਤਿੰਨ ਘੰਟੇ ਕੱਢ ਲਈ, ਤਾਂ ਵੀ ਮੈਂ ਤੇਰੀ ਲੋਕ ਪਰਲੋਕ ਦੀਆਂ ਖੁਸ਼ੀਆਂ ਨਾਲ ਝੋਲੀ ਝੋਲੀ ਭਰ ਦਿਆਂਗਾ। ਹੈ ਨਾ ਇਹਦੇ ਵਿੱਚ ਬਖਸ਼ਿਸ਼। ਪਰ ਇਹ ਸੰਸਾਰ ਦੀ ਜਿਹੜੀ ਸਮਝ ਸੀ, ਜਿਹਨੂੰ ਗੁਰੂ ਤੇਗ ਬਹਾਦਰ ਸਾਹਿਬ ਵਾਰ-ਵਾਰ ਕਹਿੰਦੇ ਨੇ ਕਿ ਮਨੁੱਖ ਦੇ ਮਨ ਦੇ ਵਿੱਚ ਲੋਭ ਦਾ ਟੀਕਾ ਲਾਇਆ ਜਾਂਦਾ ਜਨਮ ਤੋਂ ਲੈ ਕੇ, ਉਹ ਲੋਭ ਦਾ ਜ਼ਹਿਰ ਅੰਦਰ ਵੱਧਦਾ ਜਾਂਦਾ, ਸਾਰੇ ਜੀਵਨ ਨੂੰ ਘੇਰ ਲੈਂਦਾ ਹੈ। ਲੋਭ ਇੱਕ ਅਮਰ ਵੇਲ ਵਰਗਾ ਹੈ। ਅਮਰ ਵੇਲ ਪੀਲੇ ਰੰਗ ਦੀ ਵੇਲ ਹੁੰਦੀ ਹੈ, ਭਾਵੇਂ ਸੌ ਫੁੱਟ ਉੱਚਾ ਰੁੱਖ ਹੋਵੇ, ਬੜੀ ਉਹਦੇ ਵਿੱਚ ਤੰਦਰੁਸਤੀ, ਉਹਦੇ ਪੱਤੇ ਹਰੇ, ਉਹਦੀ ਛਾਂ ਸੰਘਣੀ, ਬੜਾ ਸੋਹਣਾ ਲੱਗਦਾ ਹੈ। ਤੇ ਅਮਰ ਵੇਲ ਦੀਆਂ ਚਾਰ ਕੁ ਤਾਰਾਂ ਉਹਦੇ ਉੱਤੇ ਸਿੱਟ ਦਿਓ, ਉਹ ਤਾਰਾਂ ਬਿਨਾਂ ਜੜ੍ਹ ਤੋਂ ਫੈਲਣ ਲੱਗ ਪੈਂਦੀਆਂ ਨੇ। ਸਿਰਫ ਇੱਕੋ ਹੀ ਬੂਟੀ ਹੈ ਸ਼ਾਇਦ ਇਸ ਧਰਤੀ ਦੀ ਜਿਹਨੂੰ ਅਮਰ ਵੇਲ ਕਹਿੰਦੇ ਨੇ। ਅਮਰ ਵੇਲ ਇੱਕ ਤਾਰਾਂ ਹੁੰਦੀਆਂ ਨੇ ਪੀਲੇ ਰੰਗ ਦੀਆਂ, ਉਹਨਾਂ ਨੂੰ ਜ਼ਮੀਨ ਤੇ ਜੜ੍ਹ ਦੀ ਲੋੜ ਨਹੀਂ ਹੁੰਦੀ, ਉਹਨਾਂ ਨੂੰ ਕਿਸੇ ਰੁੱਖ ਦੇ ਉੱਤੇ ਟੰਗ ਦਿਓ, ਉਹ ਸਹਿਜੇ ਸਹਿਜੇ ਰੁੱਖ ਦੇ ਉੱਤੇ ਜਾਲ ਪਾਉਣਾ ਸ਼ੁਰੂ ਕਰ ਦਿੰਦੀਆਂ। ਉਹਨੂੰ ਅਮਰ ਵੇਲ ਕਹਿੰਦੇ ਨੇ, ਉਹਨੂੰ ਜੜ੍ਹ ਦੀ ਜ਼ਰੂਰਤ ਨਹੀਂ। ਆਮ ਤੌਰ ਤੇ ਪਹਿਲਾਂ ਕਿੱਕਰ ਦੇ ਰੁੱਖਾਂ ਦੇ ਉੱਤੇ ਇਹ ਅਮਰ ਵੇਲ ਪਾਈ ਜਾਂਦੀ ਸੀ, ਔਰ ਇਹ ਅਮਰ ਵੇਲ ਜਿਹਦੀਆਂ ਦੋ ਕੁ ਤਾਰਾਂ ਨੇ, ਸਹਿਜੇ ਸਹਿਜੇ ਵੱਧਦੀ ਵੱਧਦੀ ਉਸ ਸਾਰੇ ਦੇ ਸਾਰੇ ਰੁੱਖ ਨੂੰ ਆਪਣੀ ਗ੍ਰਿਫਤ ਵਿੱਚ ਲੈ ਲੈਂਦੀ, ਆਪਣੀ ਬੁੱਕਲ ਵਿੱਚ ਲੈ ਲੈਂਦੀ ਏ। ਤੇ ਫਿਰ ਇਸ ਅਮਰ ਵੇਲ ਦੀ ਇੱਕ ਤਸਵੀਰ ਏ, ਉਹ ਜਿਹੜੇ ਰੁੱਖ ਨੂੰ ਘੇਰਦੀ ਉਹਨੂੰ ਸਹਿਜੇ ਸਹਿਜੇ ਸੁਕਾ ਦਿੰਦੀ ਹੈ। ਤ੍ਰਿਸ਼ਨਾ ਕੀ ਏ? ਤ੍ਰਿਸ਼ਨਾ ਅਮਰ ਵੇਲ ਹੈ, ਔਰ ਇਹ ਅਮਰ ਵੇਲ ਬਿਨਾਂ ਜੜ੍ਹ ਤੋਂ ਵਧੀ ਜਾਂਦੀ ਹੈ, ਬਿਨਾਂ ਜੜ੍ਹ ਤੋਂ ਵਾਧਾ ਕਰਦੀ। ਸਹਿਜੇ ਸਹਿਜੇ ਬੰਦੇ ਦੇ ਸਾਰੇ ਜੀਵਨ ਨੂੰ ਤ੍ਰਿਸ਼ਨਾ ਦੀ ਇਹ ਅਮਰ ਵੇਲ ਚੌਵਾਂ ਪਾਸਿਓਂ ਘੇਰ ਲੈਂਦੀ ਏ। ਤੇ ਉਹ ਸਮਾਂ ਆਉਂਦਾ ਜਦੋਂ ਇਹਦੀ ਜ਼ਿੰਦਗੀ ਦਾ ਸਾਰਾ ਰਸ ਚੂਸ ਕੇ ਇਹਨੂੰ ਸੁੱਕੇ ਹੋਏ ਕਿੱਕਰ ਵਾਂਗ ਧਰਤੀ ਤੇ ਖੜਾ ਕਰ ਦਿੰਦੀ। ਉਸ ਤੋਂ ਬਚਾਉਣ ਲਈ ਉਪਰਾਲਾ ਕਰ ਰਹੇ ਗੁਰੂ ਤੇਗ ਬਹਾਦਰ ਸਾਹਿਬ। ਇੱਕ ਬੇਨਤੀ ਕਰਾਂ, ਧਰਮ ਨੂੰ ਕਦੀ ਸਮਾਂ ਪਾਸ ਕਰਨ ਵਾਲੀ ਚੀਜ਼ ਨਾ ਸਮਝਣਾ। ਧਰਮ ਨੂੰ ਕਦੀ ਨਾ ਸਮਝਣਾ ਵੀ ਰਵਾਇਤ ਹੈ ਕੇਵਲ, ਪਰੰਪਰਾ ਹੈ ਕੇਵਲ, ਕਿ ਇੱਕ ਸ਼ੁਰੂ ਤੋਂ ਚੱਲਿਆ ਆ ਰਿਹਾ ਹੈ। ਪਹਿਲਾਂ ਕਾਜੀ ਸਨ, ਮੁੱਲਾ ਸਨ, ਫਿਰ ਪੰਡਤ ਆ ਗਏ, ਫਿਰ ਕਥਾਵਾਚਕ ਕੀਰਤਨੀਏ ਆ ਗਏ। ਇਹ ਨਹੀਂ, ਅਸੀਂ ਬਣਾਇਆ ਹੋਵੇ ਤੇ ਸਾਡੀ ਜ਼ਿੰਦਗੀ ਦਾ ਇਹ ਗਲਤ ਰਸਤਾ ਹੈ। ਧਰਮ ਸਮਾਂ ਪਾਸ ਕਰਨ ਲਈ ਨਹੀਂ, ਧਰਮ ਰਵਾਇਤ ਨਹੀਂ, ਧਰਮ ਕੋਈ ਪਰੰਪਰਾ ਨਹੀਂ, ਧਰਮ ਬੰਦੇ ਦਾ ਜੀਵਨ ਹੈ। ਉਹਦੇ ਤੋਂ ਬਿਨਾਂ ਜੀਵਨ ਪਸ਼ੂ ਤੋਂ ਵੀ ਨੀਵਾਂ ਚਲਾ ਜਾਂਦਾ ਹੈ। ਇਸ ਕਰਕੇ ਸਤਿਗੁਰੂ ਵਾਰ-ਵਾਰ ਇਹਨਾਂ ਸ਼ਲੋਕਾਂ ਦੇ ਵਿੱਚ ਆਦਮੀ ਨੂੰ ਜਗਾਉਂਦੇ ਨੇ ਕਿ ਦੇਖ, ਤੇਰੇ ਕੋਲੋਂ ਤੇਰਾ ਇੱਕ ਇੱਕ ਸਵਾਸ ਕੀਮਤੀ ਹੀਰਾ ਤੇਰੇ ਹੱਥਾਂ ਦੇ ਵਿੱਚੋਂ ਨਿਕਲਦਾ ਜਾ ਰਿਹਾ, ਜਿਹਦੀ ਤੈਨੂੰ ਸਮਝ ਨਹੀਂ। ਸਵੇਰੇ ਉੱਠਣਾ, ਸ਼ਾਮ ਹੋ ਜਾਂਦੀ ਏ, ਸ਼ਾਮ ਹੋ ਜਾਂਦੀ ਏ, ਸਵੇਰਾ ਆ ਜਾਂਦਾ, ਫਿਰ ਸ਼ਾਮ, ਫਿਰ ਸਵੇਰਾ। ਇਸ ਤਰ੍ਹਾਂ ਸਾਰੀ ਜ਼ਿੰਦਗੀ ਦੇ ਅਮੁੱਲ ਸਵਾਸ ਕੇਵਲ ਬਾਹਰ ਮੁਖੀ ਹੋ ਕੇ ਪਦਾਰਥ ਵਾਸਤੇ ਗੁਜ਼ਾਰੀ ਜਾ ਰਹੇ ਹੈ। ਤੇਰੇ ਅੰਦਰ ਜਿਹੜੇ ਨਾਮ ਦੇ ਹੀਰੇ ਨੇ ਉਹਨਾਂ ਦਾ ਵਪਾਰ ਕਰ। ਹੁਣ ਜਿਹੜਾ ਜਾਗਿਆ ਨਹੀਂ ਉਹ ਵਪਾਰ ਕਿਵੇਂ ਕਰੇਗਾ? ਕਿਸੇ ਵਪਾਰ ਦਾ ਕੋਈ ਵੀ ਦੁਨੀਆ ਵਿੱਚ ਬਿਜ਼ਨਸ ਹੈ, ਜਦੋਂ ਅਸੀਂ ਉਹਨੂੰ ਵੇਖਾਂਗੇ ਤਾਂ ਹੀ ਸ਼ੌਂਕ ਜਾਗੇਗਾ ਨਾ ਕਰਨ ਦਾ। ਤੁਸੀਂ ਕਦੀ ਵੇਖਣਾ ਬੰਦਾ ਬਾਜ਼ਾਰ ਵਿੱਚ, ਸੰਸਾਰ ਦੇ ਵਿੱਚ ਜਦੋਂ ਅਸੀਂ ਵਿਚਰਨੇ ਹਾਂ ਤੇ ਅਸੀਂ ਜਦੋਂ ਬਾਜ਼ਾਰ ਵਿੱਚ ਵੇਖਾਂਗੇ ਫਲਾਣੇ ਬੰਦੇ ਨੇ ਇਹ ਫੈਕਟਰੀ ਲਾਈ, ਇਹਦੇ ਵਿੱਚ ਇਹਨੂੰ ਬੜਾ ਲਾਭ ਹੋਇਆ, ਤੇ ਉਸੇ ਵੇਲੇ ਮਨ ਵਿੱਚ ਸ਼ੌਂਕ ਜਾਗੇਗਾ ਕਿ ਮੈਂ ਵੀ ਇਹ ਕਰਕੇ ਵੇਖਾਂ। ਫਲਾਣੇ ਆਦਮੀ ਨੇ ਦੁਕਾਨ ਖੋਲ੍ਹੀ, ਉਹਨੂੰ ਲਾਭ ਬੜਾ, ਉਹ ਧਨਵਾਨ ਹੋ ਗਿਆ, ਮੈਂ ਵੀ ਇਹ ਦੁਕਾਨ ਖੋਲ੍ਹ ਕੇ ਵੇਖਾਂ। ਜਿੰਨੇ ਕਾਰਜ ਨੇ ਸੰਸਾਰ ਦੇ, ਅਸੀਂ ਕਹਿੰਦੇ ਫਲਾਣਾ ਜਿਹੜਾ ਵਿਦਿਆਰਥੀ ਸੀ ਉਹਨੇ ਇਹ ਡਿਪਲੋਮਾ ਕੀਤਾ, ਇਹ ਡਿਗਰੀ ਲਈ ਏ ਤੇ ਉਹ ਫਲਾਣੇ ਅਹੁਦੇ ਤੇ ਚਲਾ ਗਿਆ, ਮੈਂ ਵੀ ਕਰਕੇ ਵੇਖਾਂ। ਇਸ ਤਰ੍ਹਾਂ ਉਸ ਨਾਮ ਦੇ ਹੀਰੇ ਦੀ, ਪਰਮਾਤਮਾ ਦੀ ਯਾਦ ਦੀ ਔਰ ਉੱਚੇ ਜੀਵਨ ਦੀ ਦਾਤ ਪ੍ਰਾਪਤ ਕਰਨ ਦਾ ਸ਼ੌਂਕ ਵੀ ਉਦੋਂ ਜਾਗੇਗਾ ਜਦੋਂ ਕਿਸੇ ਅਸੀਂ ਪ੍ਰਾਪਤੀ ਵਾਲੇ ਗੁਰਮੁਖਾਂ ਦੀ ਸੰਗਤ ਕਰਾਂਗੇ, ਵੇਖਾਂਗੇ ਇਹਨੂੰ ਪ੍ਰਾਪਤ ਹੋਇਆ। ਸ਼ੌਂਕ ਕਿਉਂ ਨਹੀਂ ਜਾਗਦਾ? ਸ਼ੌਂਕ ਕਿਉਂ ਨਹੀਂ ਜਾਗਦਾ? ਇੱਕ ਇਬਾਦਤ ਗਾਹ ਸੀ, ਉਹਦੇ ਵਿੱਚ ਪੰਜਾਹ ਦੀਵੇ ਬੁੱਝੇ ਪਏ ਸਨ। ਤੁਸੀਂ ਵੇਖਿਆ ਹੋਣਾ ਬੁੱਝੇ ਦੀਵੇ ਦੀ ਹਾਲਤ ਕੀ, ਬੁੱਝਾ ਹੋਇਆ ਦੀਵਾ, ਤੇ ਜਿਹੜਾ ਆਉਂਦਾ ਸੀ ਬੁੱਝੇ ਉੱਥੇ ਰੱਖੀ ਜਾਂਦੇ ਸੀ। ਹੁਣ ਜਗਣ ਦਾ ਤੇ ਪਤਾ ਹੀ ਨਹੀਂ, ਸਾਰੇ ਬੁੱਝੇ ਹੋਏ ਦੀਵੇ। ਸਾਨੂੰ ਧਰਮ ਦਾ ਸ਼ੌਂਕ ਜਾਗੀ ਤਾਂ ਨਹੀਂ, ਅਸੀਂ ਧਰਮ ਦੇ ਸੰਬੰਧ ਵਿੱਚ ਨੀਂਦ ਵਿੱਚ ਹੀ ਤਾਂ ਹਾਂ। ਸਾਰੇ ਧਾਰਮਿਕ ਲੋਕ ਬਹੁਤਾਤ ਦੇ ਵਿੱਚ ਪਚਾਨਵੇਂ ਪਰਸੈਂਟ ਧਾਰਮਿਕ ਸਭਾਵਾਂ ਵਿੱਚ ਜਾਂ ਸੌਂਦੇ ਨੇ ਜਾਂ ਖਿਆਲਾਂ ਵਿੱਚ ਪੈ ਰਹਿੰਦੇ ਨੇ, ਜਾਂ ਇੱਧਰ ਉੱਧਰ ਵੇਖਦੇ ਨੇ, ਜਾਂ ਵੇਖਦੇ ਨੇ ਮੱਥਾ ਟੇਕਣ ਕੌਣ ਆਇਆ, ਗਿਆ ਕੌਣ ਹੈ, ਕੱਪੜੇ ਕਿੰਨੇ ਪਾਏ ਨੇ, ਦਰਬਾਰ ਕਿਵੇਂ ਦਾ ਹੈ, ਆਹ ਕੀ ਹੈ, ਉਹ ਕੀ, ਕਿਉਂ ਹੈ।
ਕਿਉਂਕਿ ਤੁਸੀਂ ਕਦੀ ਵੇਖਣਾ ਸਕੂਲ ਦੇ ਵਿੱਚ ਜਿਹੜਾ ਨਲਾਇਕ ਵਿਦਿਆਰਥੀ ਏ, ਉਹ ਸਕੂਲ ਦੇ ਵਿੱਚ ਲੱਗੇ ਹੋਏ ਜਿਹੜੇ ਰੁੱਖ ਨੇ ਉਹਨਾਂ ਨੂੰ ਗਿਣੀ ਜਾਏਗਾ, ਰੁੱਖ ਕਿੰਨੇ ਨੇ। ਜਿਹੜਾ ਨਲਾਇਕ ਵਿਦਿਆਰਥੀ ਏ ਸਵੇਰ ਤੋਂ ਸ਼ਾਮ ਤੱਕ ਕੀ ਕਰਦਾ? ਕਮਰੇ ਹੀ ਗਿਣਦਾ ਵੀ ਕਿੰਨੇ ਨੇ ਸਕੂਲ ਦੇ, ਟੀਚਰ ਕਿੰਨੇ ਨੇ, ਸਕੂਲ ਦਾ ਮੂੰਹ ਕਿਹੜੇ ਪਾਸੇ ਵੇ, ਫਲਾਣਾ ਵਿਦਿਆਰਥੀ ਜਦੋਂ ਸਕੂਲ ਆਉਂਦਾ ਉਹ ਕਿਹੜੇ ਕੱਪੜੇ ਪਾ ਕੇ ਆਇਆ, ਕਿੱਧਰ ਨੂੰ ਆਇਆ। ਉਹ ਇਹਨਾਂ ਖਿਆਲਾਂ ਵਿੱਚ ਫਸਿਆ ਰਹੇਗਾ। ਨਿਸ਼ਾਨੀ ਕੀ ਏ? ਇਹ ਵਿਦਿਆਰਥੀ ਪੜ੍ਹਨ ਵਾਸਤੇ ਤਿਆਰ ਨਹੀਂ ਹੈ। ਪਰ ਜਿਹੜਾ ਵਿੱਦਿਆ ਵਾਲਾ ਵਿਦਿਆਰਥੀ ਏ, ਜਿਹੜਾ ਵਿੱਦਿਆ ਦੇ ਉੱਤੇ ਕੰਮ ਕਰ ਰਿਹਾ ਸਕੂਲ ਦੇ ਅੰਦਰ, ਤੁਸੀਂ ਕਦੀ ਵੇਖਣਾ ਕਈ ਵਾਰੀ ਉਹਨੂੰ ਦੂਜੇ ਦੱਸਦੇ ਨੇ ਆਹ ਕੱਪੜੇ ਪੁਰਾਣੇ ਪਾ ਕੇ ਆ ਗਏ ਸਕੂਲ ਵਿੱਚ, ਕਿਉਂਕਿ ਘਰ ਹੋਮਵਰਕ, ਘਰ ਦਾ ਕੰਮ ਵੀ ਇੰਨਾ ਕਰਦਾ ਸੀ ਧਿਆਨ ਨਾਲ ਕਿ ਜਦੋਂ ਉੱਠ ਕੇ ਸਕੂਲ ਵੱਲ ਤੁਰਿਆ ਉਹਨੂੰ ਆਪਣੇ ਕੱਪੜੇ ਬਦਲਣੇ ਵੀ ਯਾਦ ਨਹੀਂ ਰਹੇ, ਪੁਰਾਣੇ ਪਾ ਕੇ ਆ ਗਿਆ। ਗੁਰਦੁਆਰੇ ਵਿੱਚ, ਮੰਦਰ ਵਿੱਚ ਬੰਦਾ ਕਰਦਾ ਕੀ ਹੈ? ਕੱਪੜੇ ਤੇ ਬਦਲ ਕੇ ਆਉਂਦਾ, ਹੋਰ ਕੀ ਆਉਂਦਾ ਹੈ? ਇਸ ਥਾਂ ਤੇ ਜਿੰਨਾ ਚਿਰ ਆਦਮੀ ਕੰਮ ਵੱਲ ਧਿਆਨ ਨਹੀਂ ਦਿੰਦਾ, ਸਾਰੇ ਦੇ ਸਾਰੇ ਧਾਰਮਿਕ, ਅਸੀਂ ਕਹਿੰਦੇ ਹਾਂ ਧਾਰਮਿਕ ਥਾਵਾਂ ਦੇ ਵਿੱਚ ਝਗੜੇ ਕਿਉਂ, ਕੀ ਕਾਰਨ ਹੈ? ਇਹਦਾ ਹੋਰ ਕੋਈ ਕਾਰਨ ਨਹੀਂ। ਜਿਸ ਸਕੂਲ ਵਿੱਚ ਵਿਦਿਆਰਥੀ ਪੜ੍ਹਾਈ ਵੱਲ ਧਿਆਨ ਨਾ ਦੇਣ, ਉੱਥੇ ਲੜਨਾ ਹੀ ਹੁੰਦਾ, ਹੋਰ ਕੀ ਹੁੰਦਾ ਹੈ? ਲੜਾਈ ਦਾ ਕਾਰਨ ਹੀ ਇਹ ਹੈ। ਧਾਰਮਿਕ ਬੰਦੇ ਦੀ ਲੜਾਈ ਦਾ ਹੀ ਕਾਰਨ ਇਹ ਹੈ ਕਿ ਕਰਨੋ ਹੁਤੋ ਸੋ ਨਾ ਕੀਓ। ਇਹ ਤੁਕ ਨੂੰ ਯਾਦ ਰੱਖ ਲਈਏ। ਜਿੱਥੇ ਵੀ ਧਾਰਮਿਕ ਵਿਅਕਤੀ ਹੋਵੇਗਾ, ਅਸੀਂ ਕਈ ਵਾਰੀ ਕਹਿ ਦਿੰਦੇ ਹਾਂ ਫਲਾਣਾ ਬੰਦਾ ਗੁਰਦੁਆਰੇ ਵੀ ਜਾਂਦਾ ਹੈ, ਪਾਠ ਵੀ ਕਰਦਾ ਹੈ, ਅੰਮ੍ਰਿਤ ਵੀ ਛਕਿਆ ਹੈ, ਪੰਡਤ ਗਾਇਤਰੀ ਵੀ ਪੜ੍ਹਦਾ ਪਿਆ, ਸੇਵਾ ਵੀ ਬੜੀ ਕਰਦਾ, ਦਾਨ ਵੀ ਬੜਾ ਕਰਦਾ ਹੈ, ਤੇ ਜੀਵਨ ਦਾ ਪਾਸਾ, ਜੀਵਨ ਦੀ ਕਿਤਾਬ ਖੋਲ੍ਹ ਕੇ ਵੇਖੋ, ਜਿੰਨਾ ਕ੍ਰੋਧੀ ਇਹ ਹੈ ਓਨਾ ਹੋਰ ਕੋਈ ਵੀ ਨਹੀਂ, ਜਿੰਨਾ ਲੋਭੀ ਇਹ ਹੈ ਓਨਾ ਹੋਰ ਕੋਈ ਨਹੀਂ। ਕਿਉਂ? ਤੇ ਅਸੀਂ ਦੋਸ਼ ਕੱਢ ਦਿੰਦੇ ਹਾਂ, ਹੁਣ ਧਰਮ ਕੋਈ ਨਹੀਂ ਰਿਹਾ, ਹੋਰ ਲੱਭੀਏ ਕੋਈ। ਧਰਮ ਵਿੱਚ ਨੁਕਸ ਨਹੀਂ ਹੈ। ਜਿਸ ਸਕੂਲ ਦੇ ਵਿੱਚ ਬੱਚੇ ਪੜ੍ਹਨਗੇ ਨਾ, ਉੱਥੇ ਹੋਵੇਗਾ ਕਿ ਉੱਥੇ ਟੋਲੀਆਂ ਬਣਾ ਕੇ ਲੜਨਗੇ, ਇੱਕ ਦੂਜੇ ਦੇ ਕੱਪੜੇ ਪਾੜਨਗੇ। ਉਹ ਧਾਰਮਿਕ ਬੰਦੇ ਲੜ ਕਿਉਂ ਰਹੇ ਨੇ, ਕਿਉਂ ਨੇ ਕਲੇਸ਼ ਵਿੱਚ? ਉਹਦਾ ਕਾਰਨ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ ਕਰਨੋ ਹੁਤੋ ਸੋ ਨਾ ਕੀਓ। ਧਾਰਮਿਕ ਬੰਦੇ ਦਾ ਕੰਮ ਸੀ ਆਪਣੇ ਅੰਦਰ ਨੂੰ ਜਗਾ ਕੇ ਸ਼ਬਦ ਦੁਆਰਾ ਉਸ ਰੱਬ, ਉਸ ਤਾਕਤ ਦੇ ਨਾਲ ਸਾਂਝ ਪਾਉਣੀ। ਜਦੋਂ ਧਰਮੀ ਬੰਦਾ ਭੇਖ ਪਾ ਲੈਂਦਾ ਹੈ, ਉਸ ਪਾਸੇ ਵੱਲ ਤੁਰਦਾ ਨਹੀਂ, ਉਸ ਵੇਲ ਪੁਣੇ ਵਿੱਚ ਇਹ ਸਾਰਾ ਕੁਝ ਪੈਦਾ ਹੁੰਦਾ ਹੈ। ਸੰਸਾਰੀ ਤੇ ਕਲੇਸ਼ ਵਿੱਚ ਡਿੱਗਾ ਹੀ ਹੈ, ਅਜੇ ਉਹਦੇ ਵਿੱਚ ਇੱਕ ਲਾਹ ਹੈ, ਕਿਉਂਕਿ ਉਹ ਸੰਸਾਰ ਵਿੱਚ ਰੁੱਝਾ ਰਹਿੰਦਾ ਹੈ, ਸੰਸਾਰ ਵਿੱਚ ਬਿਜੀ ਰਹਿੰਦਾ ਹੈ।
ਉਹਦੇ ਤੇ ਸਾਰੇ ਰਸਤੇ ਖੁੱਲ੍ਹੇ ਹੋਏ ਨੇ ਉਹ ਸੰਸਾਰ ਦਾ। ਉਹ ਸ਼ਾਮ ਨੂੰ ਨਸ਼ਾ ਵੀ ਕਰ ਕਰ ਲਏਗਾ, ਉਹ ਕਿਸੇ ਥਾਂ ਤੇ ਥੀਏਟਰ ਵਿੱਚ ਵੀ ਚਲਾ ਜਾਏਗਾ, ਉਹ ਕਲੱਬ ਵਿੱਚ ਵੀ ਚਲਾ ਜਾਏਗਾ, ਭਾਵੇਂ ਉਹ ਮਾੜੇ ਰੁਝਾਨ ਨੇ, ਉਹ ਗਲਤ ਰਸਤੇ ਨੇ, ਪਰ ਉਹਦਾ ਸਮਾਂ ਉੱਥੇ ਵਿਅਸਤ ਹੋ ਜਾਏਗਾ, ਬਿਜੀ ਹੋ ਜਾਏਗਾ। ਇਸ ਕਰਕੇ ਉਹ ਸ਼ਾਂਤ ਪ੍ਰਤੀਤ ਹੁੰਦਾ ਹੈ। ਸ਼ਾਂਤ ਉਹ ਵੀ ਨਹੀਂ, ਉਹ ਬੇਹੋਸ਼ ਹੈ, ਉਹਨੂੰ ਸ਼ਾਂਤ ਨਹੀਂ ਕਹਿਣਾ ਚਾਹੀਦਾ। ਕਈ ਵਾਰੀ ਅਸੀਂ ਕਹਿੰਦੇ ਹਾਂ ਆਹ ਬੰਦੇ ਠੀਕ ਨਹੀਂ ਜਿਹੜੇ ਬਾਣੀ ਨਹੀਂ ਪੜ੍ਹਦੇ, ਅਸੀਂ ਕਹਿ ਦਿੰਦੇ ਹਾਂ ਇਹ ਠੀਕ ਲੱਗਦੇ ਨੇ, ਇਹ ਬਾਣੀ ਨਹੀਂ ਪੜ੍ਹਦੇ, ਇਹ ਸ਼ਾਂਤ ਨੇ। ਸ਼ਾਂਤ ਨਹੀਂ ਹਨ। ਬੇਹੋਸ਼ ਬੰਦੇ ਵਿੱਚ ਤੇ ਸ਼ਾਂਤ ਵਿੱਚ ਬਹੁਤ ਫਰਕ ਹੈ। ਸ਼ਾਂਤ ਆਦਮੀ ਜਾਗਦਾ ਹੋਇਆ ਸ਼ਾਂਤ ਹੈ, ਤੇ ਬੇਹੋਸ਼ ਆਦਮੀ ਜਿਹਨੂੰ ਬੇਹੋਸ਼ੀ ਦਾ ਟੀਕਾ ਲੱਗ ਗਿਆ ਉਹ ਤੇ ਮਰੀਜ਼ ਵੀ ਸ਼ਾਂਤ ਹੈ। ਹੁਣ ਜਿਹਦਾ ਆਪਰੇਸ਼ਨ ਕਰਨਾ ਹੈ ਤੇ ਬੇਹੋਸ਼ ਕਰਨ ਵਾਸਤੇ ਸਪੈਸ਼ਲ ਇੰਜੈਕਸ਼ਨ ਹੈ, ਉਹ ਲਾ ਦਿਓ, ਅੱਠ ਘੰਟੇ ਹਿੱਲੇਗਾ ਹੀ ਨਹੀਂ, ਸ਼ਾਂਤੀ ਵਿੱਚ ਸ਼ਾਂਤੀ ਆ ਗਈ ਨਾ ਉਸ ਨੂੰ। ਸੰਸਾਰੀ ਸ਼ਾਂਤ ਨਹੀਂ ਹੈ, ਉਸ ਨੂੰ ਪਦਾਰਥ ਦਾ ਟੀਕਾ ਲੱਗਾ ਹੋਇਆ ਹੈ, ਬੇਹੋਸ਼ ਹੈ, ਡਿੱਗਾ ਹੋਇਆ, ਉਹ ਵੀ ਸ਼ਾਂਤ ਨਹੀਂ। ਤੇ ਧਾਰਮਿਕ ਅਸ਼ਾਂਤ ਕਿਉਂ ਹੈ? ਕਿਉਂਕਿ ਸੰਸਾਰ ਉਹਦਾ ਟੁੱਟ ਗਿਆ। ਗੁਰੂ ਨੇ ਉਹਨੂੰ ਜਗਾ ਤੇ ਦਿੱਤਾ, ਪਰ ਜਗਾਉਣ ਤੋਂ ਬਾਅਦ ਉਹਨੂੰ ਪਤਾ ਨਹੀਂ ਲੱਗਾ ਮੈਂ ਧਰਮ ਦੇ ਖੇਤਰ ਵਿੱਚ ਕੰਮ ਕਿਹੜਾ ਕਰਨਾ ਸੀ। ਧਰਮ ਦੇ ਖੇਤਰ ਵਿੱਚ ਕੰਮ ਸੀ ਕਿ ਪਰਮਾਤਮਾ ਦੇ ਨਾਲ ਸਾਂਝ ਪਾਉਣ ਦੀ ਜਾਚ ਸਿੱਖਣੀ, ਸ਼ਬਦ ਦੀ ਜਾਚ ਸਿੱਖਣੀ। ਇਹ ਥਾਂ ਹੀ ਐਸੀ ਏ, ਜਨਮ ਮਰਨ ਕੀ ਟੇਕ ਸਿੱਖੋ ਸ਼ਬਦ ਪਿਆਰਿਓ। ਸ਼ਬਦ ਸਿੱਖਣਾ, ਸ਼ਬਦ ਨੂੰ ਸੁਣਨਾ, ਸ਼ਬਦ ਨੂੰ ਸਮਝਣਾ, ਸ਼ਬਦ ਨੂੰ ਸਿੱਖਣਾ, ਇਹ ਹੈ ਇੱਥੇ ਕਾਰਜ। ਤੇ ਜੇ ਅਸੀਂ ਇੱਥੇ ਸ਼ਬਦ ਨਹੀਂ ਸਿੱਖਣ ਦਾ ਯਤਨ ਕਰਾਂਗੇ, ਫਿਰ ਇੱਥੇ ਮਨ ਵਿਹਲਾ ਹੋਵੇਗਾ। ਸੰਸਾਰ ਦੇ ਰਸਤੇ ਅਸੀਂ ਕੱਟ ਦਿੱਤੇ, ਨਾ ਨਸ਼ਾ, ਨਾ ਥੀਏਟਰ, ਨਾ ਕਲੱਬ, ਨਾ ਨਿੰਦਿਆ ਚੁਗਲੀ, ਹੁਣ ਉਹ ਤਾਂ ਬੰਦ ਹੋ ਗਏ, ਅੱਗੇ ਕੀਤਾ ਕੁਝ ਨਹੀਂ। ਜੀਵਨ ਦੇ ਵਿੱਚ ਫਿਰ ਐਨਰਜੀ ਇਕੱਠੀ ਹੋ ਗਈ ਤੇ ਫਿਰ ਉਸ ਥਾਂ ਤੇ ਧਾਰਮਿਕ ਬੰਦਾ ਵੀ ਅਸ਼ਾਂਤ ਹੋਵੇਗਾ, ਉਹਨੂੰ ਰਸਤਾ ਨਹੀਂ ਮਿਲਿਆ। ਤਾਂ ਹੀ ਗੁਰੂ ਸਾਹਿਬ ਨੇ ਸਿੱਖ ਨੂੰ ਸਵੇਰੇ nitnem ਦਿੱਤਾ ਹੈ। ਉਹ nitnem ਜੇ ਸਿੱਖ ਪੂਰਾ ਬੋਲ ਕੇ ਕਰੇ ਨਾ, ਬੜਾ ਸੋਚ ਸਮਝ ਕੇ ਦਿੱਤਾ। ਸਾਰਾ ਦਿਨ ਸੰਸਾਰ ਦੇ ਵਿੱਚ ਝਗੜੇ ਕਿੱਥੋਂ ਪੈਦਾ ਹੁੰਦੇ ਨੇ? ਸੰਸਾਰ ਦੇ ਝਗੜੇ ਨੇ ਕਿੱਥੋਂ ਪੈਦਾ ਹੁੰਦੇ ਨੇ? ਜਦੋਂ ਆਦਮੀ ਵਿਹਲਾ ਹੋਵੇਗਾ ਤੇ ਝੁੰਡ ਵਿੱਚ ਬਹਿ ਕੇ ਗਲਤ ਬੋਲੇਗਾ, ਉੱਥੋਂ ਝਗੜੇ ਸ਼ੁਰੂ ਹੋਣਗੇ। ਬੋਲਣ ਤੋਂ ਸਾਰੇ ਵਿਵਾਦ ਸ਼ੁਰੂ ਹੁੰਦੇ ਨੇ ਜਦੋਂ ਆਦਮੀ ਗਲਤ ਬੋਲਦਾ। ਗੁਰੂ ਸਾਹਿਬ ਨੇ ਦੋ ਇਹਦੇ ਪ੍ਰਬੰਧ ਕੀਤੇ। ਕਹਿਣ ਲੱਗੇ ਸਵੇਰੇ ਉੱਠ ਕੇ ਇੱਕ ਘੰਟਾ ਰੱਬ ਨਾਲ ਬੋਲ, ਤੇ ਇਹ ਅੱਠ ਦਸ ਘੰਟੇ ਜਿਹੜਾ ਤੂੰ ਸੰਸਾਰ ਵਿੱਚ ਵਿਚਰਨਾ ਹੈ, ਤੇਰੀ ਐਨਰਜੀ ਪਹਿਲਾਂ ਹੀ ਬੋਲਣ ਦੇ ਵਿੱਚ ਜਿਹੜੀ ਹੈ ਕੰਮ ਆ ਜਾਏ, ਪਰਤ ਕੇ ਤੈਨੂੰ ਸੰਸਾਰ ਵਿੱਚ ਬਹੁਤਾ ਬੋਲਣਾ ਹੀ ਨਹੀਂ ਪਏਗਾ। ਅੰਦਰੋਂ ਜਦੋਂ ਸ਼ਬਦ ਬਣ ਕੇ ਨਿਕਲ ਗਏ, ਉਹਦੇ ਨਾਲ ਦੋ ਲਾਹੇ ਪ੍ਰਾਪਤ ਹੋਏ। ਇੱਕ ਤੇ ਉਹ ਸ਼ਬਦ ਨੇ ਅੰਦਰ, ਉਸ nitnem ਨੇ, ਉਸ ਬਾਣੀ ਨੇ ਅੰਦਰ ਜਦੋਂ ਪੜ੍ਹੀ, ਬੋਲ ਕੇ ਪੜ੍ਹੀ, ਅੰਦਰ ਖਜ਼ਾਨਾ ਪੈਦਾ ਕਰ ਦਿੱਤਾ। ਤੇ ਦੂਜਾ ਜਿਹੜੀ ਅੰਦਰ ਤਾਕਤ ਇਕੱਠੀ ਹੋਈ ਹੈ, ਬੰਦੇ ਦੀ ਆਦਤ ਹੁੰਦੀ ਹੈ ਬੋਲਣ ਦੀ, ਕੁਝ ਵੇਖਣ ਦੀ, ਪੜ੍ਹਨ ਦੀ, ਕੁਝ ਸੋਚਣ ਦੀ, ਉਹ ਸਾਰੀ ਦੀ ਸਾਰੀ ਜਿਹੜੀ ਵਾਧੂ ਵਾਧੂ ਤਾਕਤ ਸੀ ਉਹ nitnem ਵਿੱਚ ਲਾ ਦਿੱਤੀ। ਉਹਦੇ ਨਾਲ ਇੱਕ ਪਾਸੇ ਖਜ਼ਾਨਾ ਪੈਦਾ ਹੋ ਗਿਆ ਤੇ ਦੂਜੇ ਪਾਸੇ ਅੰਦਰ ਦੀ ਸ਼ਕਤੀ ਗੁਆਚਣ ਤੋਂ ਬਚ ਗਈ। ਤੇ ਸਾਰਾ ਦਿਨ ਆਦਮੀ ਜਿਹਨੇ ਘੰਟਾ ਸਵੇਰੇ nitnem ਕਰ ਲਿਆ, ਉਹ ਬੋਲੇਗਾ ਆਪੇ ਹੀ ਘੱਟ, ਕਿਉਂਕਿ ਸਵੇਰੇ ਬੋਲ ਚੁੱਕਾ ਹੈ। ਜਿਹਨੇ ਰੱਜ ਕੇ ਇੱਕ ਘੰਟਾ ਦਰਸ਼ਨ ਕਰ ਲਏ ਨੇ ਬਾਣੀ ਦੇ, ਵੇਖਣ ਵਿੱਚ ਆਪੇ ਸੰਕੋਚਿਆ ਜਾਏਗਾ, ਤੇ ਜਿਹਨੇ ਕੰਨਾਂ ਨਾਲ ਬਾਣੀ ਸੁਣ ਲਈ ਉਹਦੇ ਸੁਣਨ ਦੀ ਰੁਚੀ ਵੀ ਘੱਟ ਹੋ ਜਾਏਗੀ। ਇਹ ਤਰੀਕੇ ਸਤਿਗੁਰੂ ਨੇ ਦੱਸੇ। ਪਰ ਸੁੱਤਾ ਹੋਇਆ ਮਨ ਹੋਣ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਕਰਨੋ ਹੁਤੋ ਸੋ ਨਾ ਕੀਓ। ਆਪਾਂ ਇਸੇ ਵਿਸ਼ੇ ਦੇ ਉੱਤੇ ਅੱਜ ਵਿਚਾਰ ਸਾਂਝੀ ਕਰਨੀ ਹੈ। ਇਹਨਾਂ ਤਿੰਨ ਅਵਸਥਾਵਾਂ ਵਿੱਚ, ਜਵਾਨੀ ਵਿੱਚ, ਬਚਪਨ ਵਿੱਚ, ਬੁਢੇਪੇ ਵਿੱਚ ਜੋ ਕਾਰਜ ਕਰਨ ਵਾਲਾ ਸੀ ਉਹ ਨਹੀਂ ਕੀਤਾ ਤੇ ਸਾਰੀ ਜ਼ਿੰਦਗੀ ਦੀ ਤਾਕਤ ਨੂੰ ਅਜਾਈਂ ਰਾਹਾਂ ਦੇ ਉੱਤੇ ਗਵਾ ਦਿੱਤੀ, ਜਿਨ੍ਹਾਂ ਦਾ ਕੋਈ ਕਾਰਜ ਨਹੀਂ ਸੀ, ਬਿਨਾਂ ਕਾਰਜ ਤੋਂ, ਬਿਨਾਂ ਲੋੜ ਤੋਂ। ਤਾਂ ਸਤਿਗੁਰੂ ਮਨੁੱਖ ਨੂੰ ਜਗਾਉਂਦੇ ਨੇ ਕਿ ਤੇਰੇ ਕੋਲੋਂ ਜੀਵਨ ਦਾ ਇੱਕ ਇੱਕ ਪਲ ਮਹਿੰਗਾ ਹੈ ਔਰ ਜੀਵਨ ਵੀ ਤੇਰਾ ਮਹਿੰਗਾ ਹੈ। ਤੂੰ ਆਪਣੀ ਇਸ ਜ਼ਿੰਦਗੀ ਦੇ ਵਿੱਚੋਂ ਨਾਮ ਦੇ ਹੀਰੇ ਵਿਹਾਂਜ, ਨਾਮ ਦੇ ਹੀਰਿਆਂ ਦੀ ਸਾਂਝ ਕਰ ਪਰਮਾਤਮਾ ਦੇ ਨਾਲ। ਜਦੋਂ ਤੂੰ ਇਹਦਾ ਵਪਾਰੀ ਬਣ ਜਾਏਗਾ ਤੇ ਬਾਹਰਲਾ ਵਪਾਰ ਆਪਣੇ ਆਪ ਛੁੱਟ ਜਾਏਗਾ। ਸਤਿਗੁਰੂ ਨੇ ਤਿੰਨ ਅਵਸਥਾ ਦਿੱਤੀਆਂ ਨੇ, ਆਪਾਂ ਅਰਥਾਂ ਦੇ ਨੇੜੇ ਆਉਣ ਦਾ ਯਤਨ ਕਰੀਏ। ਸੱਚੇ ਪਾਤਸ਼ਾਹ ਜੀ ਬਚਨ ਕਰਦੇ ਨੇ ਕਿ ਬਾਲ, ਜਵਾਨੀ ਅਰ ਬਿਰਧ ਪੁਨ ਤੀਨ ਅਵਸਥਾ ਜਾਣ। ਇਹ ਤਿੰਨ ਅਵਸਥਾਵਾਂ ਨੇ ਸਰੀਰ ਦੀਆਂ। ਵੈਸੇ ਅੱਠ ਦਸ ਅਵਸਥਾਵਾਂ ਵੀ ਦੱਸੀਆਂ ਨੇ ਵੱਖਰੇ ਵੱਖਰੇ ਹਿੱਸੇ ਕਰਕੇ। ਕਈਆਂ ਨੇ ਇਹਨੂੰ ਪੰਜ ਵਿੱਚ ਵੀ ਵੰਡਿਆ, ਕੋਈ ਛੇ ਵੀ ਕਹਿੰਦੇ ਨੇ, ਆਪਣੇ ਆਪਣੇ ਤਰੀਕੇ ਦੇ ਨਾਲ। ਮੋਟੇ ਤੌਰ ਤੇ ਗੁਰੂ ਸਾਹਿਬ ਨੇ ਤਿੰਨ ਕਹੀਆਂ ਨੇ। ਬਚਪਨ ਤੋਂ ਪਹਿਲਾਂ ਜਿਹੜਾ ਸਮਾਂ, ਜਨਮ ਲੈਣ ਤੋਂ ਪਹਿਲਾ ਸਮਾਂ, ਉਹ ਤੇ ਬੰਦੇ ਦੇ ਹੱਥ ਤੋਂ ਬਾਹਰ ਹੈ। ਜਦੋਂ ਜਨਮ ਲਿਆ ਤੇ ਜਨਮ ਲੈਣ ਤੋਂ ਬਾਅਦ ਪੰਦਰਾਂ ਸਾਲ ਤੱਕ ਜਾਂ ਬਾਰਾਂ ਸਾਲ ਤੱਕ ਬਚਪਨ ਦਾ ਸਮਾਂ ਹੈ।
ਇਸ ਬਚਪਨ ਦੀ ਵੀ ਵਰਤੋਂ ਕੀਤੀ ਜਾ ਸਕਦੀ ਹੈ। ਜੇ ਇਹਦੇ ਵਿੱਚ ਕਿਸੇ ਬੱਚੇ ਨੂੰ ਯੋਗ ਥਾਂ ਮਿਲ ਜਾਏ, ਯੋਗ ਅਗਵਾਈ ਮਿਲ ਜਾਏ, ਤੇ ਉਹ ਬੱਚਾ ਇਸ ਉਮਰ ਵਿੱਚ ਬਹੁਤ ਜਲਦੀ ਤੁਰ ਸਕਦਾ ਹੈ। ਬਚਪਨ ਦੇ ਵਿੱਚ ਜੇ ਉਹਨੂੰ ਸੰਭਾਲਿਆ ਜਾਏ, ਜੇ ਯਤਨ ਕੀਤਾ ਜਾਏ। ਪਰ ਇੱਥੇ ਇੱਕ ਮੈਂ ਬੇਨਤੀ ਕਰਾਂ, ਅਸੀਂ ਸੰਭਾਲ ਸੰਭਾਲਾਂਗੇ ਬੱਚੇ ਨੂੰ ਉੱਥੋਂ ਤੱਕ ਹੀ ਨਾ ਜਿੱਥੋਂ ਤੱਕ ਅਸੀਂ ਆਪ ਗਏ ਹਾਂ। ਜੋ ਕੁਝ ਅਸੀਂ ਆਪ ਕਮਾਇਆ ਜਿੱਥੋਂ ਤੱਕ। ਕਈ ਵਾਰੀ ਅਸੀਂ ਬੱਚਿਆਂ ਨੂੰ ਇੰਨਾ ਕੁ ਧਰਮ ਸਿਖਾ ਦਿੰਦੇ ਹਾਂ, ਬੇਟਾ ਜੈਕਾਰਾ ਛੱਡ ਦੇ, ਤੂੰ ਆ ਫਤਿਹ ਬੁਲਾ ਉੱਚੀ ਸਾਰੀ। ਇਹ ਚੰਗੀਆਂ ਚੀਜ਼ਾਂ ਨੇ, ਇਹ ਬਹੁਤ ਵਧੀਆ ਨੇ। ਅਸੀਂ ਉਹਨੂੰ ਦਮਾਲਾ ਸਜਾ ਦਿੰਦੇ ਹਾਂ, ਬਹੁਤ ਚੰਗੀ ਗੱਲ ਹੈ। ਗੁਰੂ ਸਾਹਿਬ ਦੁਆਰਾ ਦਿੱਤਾ ਹੋਇਆ ਵੇਸ ਪਵਾਉਂਦੇ ਹਾਂ, ਬੜੀ ਚੰਗੀ ਗੱਲ ਹੈ। ਹੁਣ ਉੱਥੇ ਇੱਕ ਕਾਰਜ ਜਿਹੜਾ ਧਰੂ ਨਾਲ ਵਾਪਰਿਆ, ਜਿਹੜਾ ਪ੍ਰਹਿਲਾਦ ਤੇ, ਜਿਹੜਾ ਬਾਬਾ ਜੋਰਾਵਰ Singh ਤੇ ਬਾਬਾ ਫਤਿਹ Singh ਨਾਲ ਸੰਬੰਧਿਤ ਹੈ, ਉਹ ਕਿਹੜਾ ਹੈ? ਉੱਥੇ ਉਹਨਾਂ ਬੱਚਿਆਂ ਨੂੰ ਸਿਖਾਇਆ ਗਿਆ ਸੀ ਕਿ ਤੁਸੀਂ ਆਪਣੀ ਸੁਰਤ ਨੂੰ ਸ਼ਬਦ ਨਾਲ ਕਿਵੇਂ ਜੋੜਨਾ ਹੈ। ਇਹ ਜਾਂਚ ਦੱਸੀ। ਹੁਣ ਉਹ ਜਾਂਚ ਅਸੀਂ ਤਾਂ ਦਸੀਏ ਜੇ ਖੁਦ ਅਸੀਂ ਉਹ ਕਰਦੇ ਹੋਈਏ। ਤੇ ਅਸੀਂ ਇਹਨਾਂ ਦੋ ਚੀਜ਼ਾਂ ਨੇ ਖਿਆਲ ਕਰਨਾ। ਰਾਤ ਵੀ ਮੈਂ ਇੱਕ ਥਾਂ ਤੇ ਬੇਨਤੀ ਕੀਤੀ ਕਿ ਕੀ ਕਾਰਨ ਨੇ ਕਿ ਧਾਰਮਿਕ ਬੰਦੇ ਸੰਤੁਸ਼ਟ ਕਿਉਂ ਨਹੀਂ ਹੁੰਦੇ, ਇਹਦਾ ਕੀ ਕਾਰਨ ਹੈ? ਇਹਦਾ ਕਾਰਨ ਇੱਕੋ ਏ, ਅਸੀਂ ਪਰੰਪਰਾ ਨੂੰ ਧਰਮ ਸਮਝ ਲਿਆ। ਪਰੰਪਰਾ ਦਾ ਅਰਥ ਹੈ ਬਾਹਰਲਾ ਉੱਚਾ ਆਚਰਨ, ਬਾਹਰਲਾ ਭੇਖ। ਅਸੀਂ ਕਹਿ ਦਿੱਤਾ ਬਸ ਅਸੀਂ ਧਰਮੀ ਹੋ ਗਏ, ਅਸੀਂ ਇਹਨੂੰ ਧਰਮ ਕਹਿ ਦਿੱਤਾ ਹੈ। ਇਹ ਧਰਮ ਦੀ ਦਾ ਮੁੱਢ ਸੀ, ਪੱਚੀ ਪਰਸੈਂਟ ਹਿੱਸਾ ਹੈ, ਚੌਥਾ ਹਿੱਸਾ ਧਰਮ ਦਾ। ਸਰੀਰ ਦੇ ਉੱਤੇ ਪੰਜ ਕਕਾਰ ਧਾਰਨ ਕਰਨੇ, ਧਰਮ ਵਾਲੇ ਕੱਪੜੇ ਪਾ ਲੈਣੇ, ਧਰਮ ਦੀਆਂ ਗੱਲਾਂ ਕਰਨੀਆਂ, ਉਸ ਤਰ੍ਹਾਂ ਤੁਰਨਾ ਜਿਵੇਂ ਧਾਰਮਿਕ ਬੰਦਾ ਤੁਰਦਾ ਹੈ, ਖਾਣਾ ਪੀਣਾ ਉਸ ਤਰ੍ਹਾਂ। ਇਹ ਸਿਰਫ ਚੌਥਾ ਹਿੱਸਾ ਧਰਮ ਦਾ। ਅਸੀਂ ਕਹਿ ਦਿੱਤਾ ਬਸ ਅਸੀਂ ਧਾਰਮਿਕ ਬਣ ਗਏ ਹਾਂ। ਹੁਣ ਉਹੀ ਧਰਮ ਅਸੀਂ ਅੱਗੇ ਪਾਸ ਕਰਨੇ ਆ ਬੱਚਿਆਂ ਵਿੱਚ। ਉਹ ਤਾਂ ਧਰਮ ਦਾ ਮੁੱਢ ਸੀ, ਮੂਲ ਸੀ, ਧਰਮ ਦੀ ਸ਼ੁਰੂਆਤ ਸੀ, ਉੱਥੋਂ ਸ਼ੁਰੂਆਤ ਹੁੰਦੀ ਹੈ। ਇਹਦੇ ਤੋਂ ਅੱਗੇ ਧਰਮ ਦੀ ਗੱਲ ਸ਼ੁਰੂ ਹੋਣੀ ਸੀ। ਉਹਨੂੰ ਕਿਹਾ ਗਿਆ ਕਿ gurbani ਦੁਆਰਾ ਜੀਵਨ ਦੀ ਖੋਜ, ਸੁਰਤ ਦੀ ਖੋਜ ਕਰਨੀ, ਮਨ ਦੀ ਖੋਜ ਕਰਨੀ, ਪਰਮਾਤਮਾ ਦੇ ਨਾਲ ਸਾਂਝ ਪਾਉਣੀ, ਉਹਦੇ ਨਾਲ ਪ੍ਰੇਮ ਕਰਨਾ, ਧਰਮ ਉਹ ਸੀ। ਜਦੋਂ ਉਹ ਅਸੀਂ ਸੰਸਾਰ ਨੂੰ ਅੱਗੇ ਪਾਸ ਨਹੀਂ ਕੀਤਾ ਤੇ ਅਸੀਂ ਅੱਗੇ ਉਹ ਹੀ ਦੇਣਾ ਸੀ ਜੋ ਸਾਨੂੰ ਮਿਲਿਆ ਸੀ। ਜਿਹਨੇ ਜਨੇਊ ਪਾਇਆ ਤੇ ਬੋਧੀ ਹੈ, ਉਹ ਆਪਣੇ ਬੱਚਿਆਂ ਨੂੰ ਇੱਥੋਂ ਤੱਕ ਹੀ ਰੱਖੇਗਾ ਨਾ, ਉਹ ਦੇ ਦੇਗਾ ਦੋਵੇਂ ਜੋ ਕੁਝ ਉਹਦੇ ਕੋਲ ਹੈ। ਉਹਦੇ ਤੋਂ ਬਿਨਾਂ ਹੋਰ ਵੀ ਦੇਣ ਵਾਲਾ ਸੀ ਵੀ ਬੇਟਾ ਇਹ ਤਾਂ ਸਿਰਫ ਚਿੰਨ੍ਹ ਨੇ ਧਰਮ ਦੇ, ਤਿਲਕ ਤੇ ਜੰਜੂ ਤਾਂ ਤਿੰਨ ਚਿੰਨ੍ਹ ਨੇ, ਇਹਦੇ ਤੋਂ ਅੱਗੇ ਉਸ ਰੱਬ ਨਾਲ ਸਾਂਝ ਕਿਵੇਂ ਪਾਈ ਦੀ ਏ, ਗੁਣ ਕਿਵੇਂ ਧਾਰਨ ਕਰੀਦੇ ਨੇ, ਗੱਲ ਅਗਲੀ ਸੀ ਉਹ ਰਹਿ ਗਈ ਵਿੱਚ, ਗੁਣਾਂ ਤੋਂ ਹੀਣ ਹੋ ਗਿਆ ਮਨੁੱਖ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਨੇ ਹਿੰਦੂ ਕਹਿ ਕਰ ਹਿੰਦੂ ਆਵੈ, ਤੇ ਗਲ ਵਿੱਚ ਉਹ ਜਨੇਊ ਪਾ ਲੈਂਦਾ ਹੈ। ਪੜ ਜਨੇਊ ਸੂਤ ਗਲ ਪਾਵੈ। ਫਿਰ ਉਹ ਨਹਾਉਂਦਾ ਹੈ, ਧੋਂਦਾ ਹੈ। ਨਾਤਾ ਧੋਤਾ ਥਾਇ ਨਾ ਪਾਈ, ਸੂਤ ਪਾਏ ਕਰੈ ਬੁਰਿਆਈ, ਨਾਤਾ ਧੋਤਾ ਥਾਇ ਨਾ ਪਾਈ। ਇਹ ਕੀ ਹੋਇਆ? ਪਰੰਪਰਾ ਸਿਖਾ ਦਿੱਤੀ, ਧਰਮ ਨਹੀਂ ਸਿਖਾਇਆ। ਮੈਂ ਇੱਥੇ ਵੀ ਬੇਨਤੀ ਕਰਾਂ, ਪਰੰਪਰਾ ਬਹੁਤ ਜ਼ਰੂਰੀ ਹੈ। ਕਿਤੇ ਇਸ ਵਿਚਾਰ ਦਾ ਕੋਈ ਇਹ ਅਰਥ ਨਾ ਕੱਢੇ ਪਰੰਪਰਾ ਦੀ ਲੋੜ ਨਹੀਂ, ਚਿੰਨ੍ਹਾਂ ਦੀ ਲੋੜ ਨਹੀਂ, ਜ਼ਰੂਰਤ ਹੈ ਉਹਨਾਂ ਦੀ। ਕਿਸੇ ਧਰਮ ਨੂੰ ਵੀ ਸੰਸਾਰ ਵਿੱਚ ਜਿਉਂਦੇ ਰੱਖਣ ਵਾਸਤੇ ਚਿੰਨ੍ਹਾਂ ਦੀ ਲੋੜ ਪਈ ਏ। ਇਹ ਪਤਾ ਗੁਰੂ ਸਾਹਿਬ ਨੂੰ ਵੀ ਸੀ ਵੀ ਧਰਮ ਤੇ ਨਾਮ ਹੀ ਹੈ ਨਾ ਪਰਮਾਤਮਾ ਦਾ। ਉਹਨਾਂ ਨੇ ਕਿਉਂ ਕਕਾਰ ਦਿੱਤੇ, ਉਹਨਾਂ ਨੇ ਕਿਉਂ ਗੁਰੂ ਧਾਮ ਦਿੱਤੇ, ਕਿਉਂ ਸੰਗਤ ਬਣਾਈ, ਕੀ ਕਾਰਨ ਸੀ, ਪੰਥ ਕਿਉਂ ਬਣਾਇਆ? ਗੁਰੂ ਗੋਬਿੰਦ Singh ਪਾਤਸ਼ਾਹ ਜੀ ਨੇ ਤੇ ਐਂਡ ਤੇ ਆ ਕੇ ਪੰਥ ਦੇ ਜਿਹੜੇ ਕੰਮ ਰਹਿੰਦੇ ਸਨ ਪੂਰੇ ਕਰ ਦਿੱਤੇ, ਪਰ ਪੰਥ ਤੇ ਗੁਰੂ ਨਾਨਕ ਸਾਹਿਬ ਨੇ ਚਲਾ ਦਿੱਤਾ ਸੀ। ਜਦੋਂ ਗੁਰੂ ਅੰਗਦ ਦੇਵ ਜੀ ਨੂੰ ਗੁਰਤਾ ਗੱਦੀ ਦਿੰਦੇ ਨੇ ਤੇ ਉੱਥੇ ਇੱਕ ਸ਼ਬਦ ਕਹਿੰਦੇ ਨੇ, ਪਾਰ ਬ੍ਰਹਮ ਕਾ ਪੰਥ ਕਰਨਾ, ਖਿਆਲ ਰੱਖਣਾ, ਪਾਰ ਬ੍ਰਹਮ ਕਾ ਪੰਥ ਕਰਨਾ। ਉੱਥੇ ਉਹਨਾਂ ਇਹ ਨਹੀਂ ਕਿਹਾ ਵੀ ਤੁਸੀਂ ਇਕੱਲੇ ਪਾਰ ਬ੍ਰਹਮ ਨੂੰ ਜਪਣਾ, ਇਹ ਨਹੀਂ ਕਿਹਾ ਪਾਰ ਬ੍ਰਹਮ ਕਾ ਪੰਥ ਕਰਨਾ। ਪੰਥ ਦਾ ਮਤਲਬ ਹੈ ਜਿਸ ਪਾਰ ਬ੍ਰਹਮ ਨੂੰ, ਪਰਮਾਤਮਾ ਨੂੰ ਤੁਸੀਂ ਪਾਇਆ, ਉਹਦਾ ਇੱਕ ਰਾਹ ਬਣਾਉਣਾ, ਉਹਦੀ ਇੱਕ ਸੰਪਰਦਾ ਬਣਾਉਣੀ, ਉਹਦਾ ਇੱਕ ਉਹਦੀ ਇੱਕ ਕੌਮ ਬਣਾਉਣੀ ਬੜਾ ਜ਼ਰੂਰੀ ਸੀ, ਜਿੰਦਾ ਰੱਖਣਾ ਸੀ ਉਸ ਨੂੰ। ਤਾਂ ਕਿਸੇ ਵੀ ਧਰਮ ਨੂੰ ਧਰਤੀ ਦੇ ਉੱਤੇ ਇੱਕ ਪੀੜ੍ਹੀ ਜਦੋਂ ਅਗਲੀ ਪੀੜ੍ਹੀ ਤੱਕ ਪਾਸ ਕਰਦੀ ਹੈ ਤੇ ਉਹਦੇ ਕੋਲ ਸਾਧ ਸੰਗਤ ਧਰਮ ਦੇ ਚਿੰਨ੍ਹ ਚਾਹੀਦੇ ਨੇ। ਜਿਵੇਂ ਮੈਂ ਉਦਾਹਰਨ ਦੇ ਤੌਰ ਤੇ ਦਿਆਂ ਕਿ ਇੱਕ ਬੰਦਾ ਦੂਸਰੇ ਆਦਮੀ ਨੂੰ ਬੈਠੇ ਹੋਏ ਨੂੰ ਪ੍ਰਸ਼ਾਦਾ ਛਕਾਉਂਦਾ ਹੈ, ਪਾਣੀ ਪਾਉਂਦਾ ਹੈ, ਉਹਨੂੰ ਪਾਣੀ ਦੇਣਾ ਚਾਹੁੰਦਾ ਹੈ, ਵਿੱਚ ਤਾਂ ਪ੍ਰਯੋਜਨ ਤਾਂ ਉਹਨੂੰ ਪਾਣੀ ਪਿਆਉਣਾ ਹੀ ਹੈ, ਜਿਹਨੂੰ ਪਿਆਸ ਲੱਗੀ ਉਹਨੂੰ ਪਾਣੀ ਚਾਹੀਦਾ, ਉਹਨੂੰ ਇਕੱਲੇ ਗਿਲਾਸ ਨਾਲ ਥੋੜ੍ਹੀ ਪਿਆਸ ਬੁਝੇਗੀ। ਜਿਹੜਾ ਬੈਠਾ ਉਹਨੂੰ ਪਿਆਸ ਲੱਗੀ, ਉਹਨੂੰ ਪਾਣੀ ਚਾਹੀਦਾ ਤੇ ਵਰਤਾਉਣ ਵਾਲਾ ਪਾਣੀ ਦੇਣਾ ਵੀ ਚਾਹੁੰਦਾ ਹੈ, ਤੇ ਪਾਣੀ ਉੱਥੇ ਟੂਟੀ ਤੋਂ ਲਿਆਏਗਾ ਕਾਹਦੇ ਨਾਲ, ਕਿਹੜੀ ਚੀਜ਼ ਨਾਲ ਲਿਆਏਗਾ? ਉਹਨੂੰ ਵੀ ਬਰਤਨ ਚਾਹੀਦਾ ਤੇ ਜਿਹਨੇ ਪੀਣਾ ਉਹਨੂੰ ਗਲਾਸ ਚਾਹੀਦਾ ਹੈ। ਉਹ ਗਲਾਸ, ਉਹ ਪਾਉਣ ਵਾਲਾ ਪਾਣੀ ਹੀ ਧਰਮ ਦੇ ਚਿੰਨ੍ਹ ਨੇ, ਉਹ ਇੱਕ ਕਾਰਨ ਨੇ। ਉਹਨਾਂ ਤੋਂ ਬਿਨਾਂ ਧਰਮ ਇੱਕ ਥਾਂ ਤੋਂ ਦੂਜੀ ਥਾਂ ਤੇ ਯਾਤਰਾ ਨਹੀਂ ਕਰਦਾ। ਤਾਂ ਉਹਦੀ ਜ਼ਰੂਰਤ ਹੈ। ਅਸੀਂ ਕਹਿੰਦੇ ਹਾਂ ਚਿੰਨ੍ਹ ਕਿਉਂ ਵਿੱਚ ਆ ਗਏ? ਕਈ ਕਹਿੰਦੇ ਨੇ ਬੰਧਨ ਪਾ ਦਿੱਤੇ ਵਿੱਚ, ਕਹਿੰਦੇ ਨਾਮ ਹੀ ਜਪਣਾ ਸੀ ਇਕੱਲਾ।
ਚਿੰਨ੍ਹ ਸਾਰੇ ਬਰਤਨ ਨੇ, ਬਰਤਨਾਂ ਦੇ ਰਾਹੀਂ ਭੋਜਨ ਇੱਕ ਥਾਂ ਤੋਂ ਦੂਜੀ ਥਾਂ ਤੇ ਭੇਜਿਆ ਜਾਂਦਾ ਹੈ। ਪਰ ਇਹ ਵੀ ਖਿਆਲ ਰੱਖਣਾ ਪਏਗਾ, ਕੱਲੇ ਬਰਤਨ, ਕੱਲੇ ਭਾਂਡੇ, ਕੱਲੀਆਂ ਕੜਛੀਆਂ, ਕੱਲੇ ਗਲਾਸ ਵਿੱਚ ਭੋਜਨ ਨਾ ਹੋਇਆ, ਉਹਨਾਂ ਭਾਂਡਿਆਂ ਨੇ ਕਦੀ ਸਾਨੂੰ ਤ੍ਰਿਪਤ ਨਹੀਂ ਕਰਨਾ। ਪਰੰਪਰਾ ਮਰਿਆਦਾ ਕੀ ਏ? ਬਰਤਨ ਨੇ, ਭਾਂਡੇ ਨੇ, ਉਹਨਾਂ ਦੀ ਅਤ ਜ਼ਰੂਰਤ ਹੈ। ਪਰ ਕੱਲੇ ਭਾਂਡੇ ਰਹਿ ਗਏ, ਬਰਤਨ ਸਟੋਰ ਤੁਸੀਂ ਵੇਖਿਆ ਹੋਵੇਗਾ, ਬੜੀ ਵੱਡੀ ਦੁਕਾਨ, ਸਾਰੀ ਪ੍ਰਕਾਰ ਦੇ ਭਾਂਡੇ ਨੇ ਉਸ ਦੁਕਾਨ ਤੇ, ਤੇ ਉਸ ਭਾਂਡਿਆਂ ਦੀ ਦੁਕਾਨ ਤੇ ਸਾਰੇ ਦਿਨ ਬੈਠੇ ਰਹੋ, ਉਹ ਭਾਂਡਿਆਂ ਦੀ ਦੁਕਾਨ ਦੇ ਵਿੱਚ ਬਰਤਨ ਸਾਰੇ ਨੇ। ਜੇ ਬੰਦਾ ਕਹੇ ਵੀ ਬਰਤਨਾਂ ਨੂੰ ਸਾਰਾ ਦਿਨ ਕੱਢ ਕੱਢ ਕੇ ਵੇਖੀ ਜਾਂ, ਇਹਨਾਂ ਨੂੰ ਮੂੰਹ ਨਾਲ ਲਾਈ ਜਾਂ, ਉਹਦੇ ਵਿੱਚ ਹੀ ਕੱਖ ਨਹੀਂ, ਤੇ ਭਾਂਡੇ ਕਿਵੇਂ ਪਿਆਸ ਬੁਝਾਉਣਗੇ? ਪਰੰਪਰਾਵਾਂ ਜਿਹੜੀਆਂ ਨੇ ਬਰਤਨ ਹੁੰਦੀਆਂ ਨੇ। ਅਸੀਂ ਬਰਤਨਾਂ ਨੂੰ ਭੋਜਨ ਸਮਝ ਲਿਆ ਹੈ, ਪਰੰਪਰਾਵਾਂ ਨੂੰ ਧਰਮ ਸਮਝ ਲਿਆ ਹੈ। ਇੱਥੇ ਅਸੀਂ ਰੁਕ ਗਏ ਹਾਂ। ਔਰ ਉੱਪਰੋਂ ਸਾਡੇ ਜਿਹੜੇ ਪੁਰੋਹਿਤ ਨੇ, ਜਿਹੜੇ ਸਮਝਾਉਣ ਵਾਲੇ ਨੇ, ਉਹ ਵੀ ਬਹੁਤੇ ਭਾਂਡੇ ਖੜਕਾਉਂਦੇ ਨੇ, ਭੋਜਨ ਦੀ ਗੱਲ ਬੜੇ ਘੱਟ ਕਰਦੇ ਨੇ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੇ ਕਿਹਾ, ਉਹ ਭਾਂਡੇ ਵੱਲ ਵੀ ਧਿਆਨ ਦੇ ਤੇ ਭੋਜਨ ਵੱਲ ਵੀ, ਦੋਵੇਂ ਇਕੱਠੇ ਕਰ ਦੇ, ਮਰਿਆਦਾ ਵੀ ਰੱਖ ਤੇ ਧਰਮ ਵੀ ਕਮਾ। ਤਾਂ ਹੀ ਸਿੱਖ ਹਰ ਰੋਜ਼ ਪੜ੍ਹਦਾ ਹੈ। ਗੁਰੂ ਗ੍ਰੰਥ ਸਾਹਿਬ ਨੇ ਥਾਲ ਦੀ ਵੀ ਗੱਲ ਕੀਤੀ ਏ ਤੇ ਭੋਜਨ ਦੀ ਵੀ ਗੱਲ ਕੀਤੀ ਹੈ। ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭਸ ਆਧਾਰੋ। ਧਿਆਨ ਦੇਣਾ, ਇਹਦੇ ਉੱਤੇ ਥੋੜ੍ਹਾ ਜਿਹਾ ਆਪਾਂ ਵਿਚਾਰੀਏ।
ਧੰਨ ਧੰਨ ਬਾਬਾ ਜੋਰਾਵਰ Singh ਸਾਹਿਬ ਜੀ, ਧੰਨ ਧੰਨ ਬਾਬਾ ਫਤਿਹ Singh ਸਾਹਿਬ ਜੀ ਦੀ ਅਪਾਰ ਕਿਰਪਾ ਸਦਕਾ ਸਾਹਿਬਜ਼ਾਦੇ ਸੇਵਾ ਦਲ ਦੋ ਸੌ ਉਨਤਾਲੀ ਵਾਲੇ ਮੁੱਖ ਸੇਵਾਦਾਰ Giani Kulwant Singh Ji ਦੋ ਸੌ ਉਨਤਾਲੀ ਵਾਲਿਆਂ ਵੱਲੋਂ ਖਾਲਸਾ ਜੀਵਨ ਸਾਖੀ ਕੋਰਸ ਦੇ ਰੂਪ ਵਿੱਚ ਲਿਖਿਆ ਗਿਆ ਹੈ। ਇਸ ਵਿੱਚ ਸਿੱਖ ਇਤਿਹਾਸ, ਫਿਲਾਸਫੀ ਅਤੇ ਅਧਿਆਤਮ ਦੀ ਡੂੰਘੀ ਜਾਣਕਾਰੀ, ਕਰੀਬ ਤੇਰਾਂ ਸੌ ਛੋਟੇ ਅਤੇ ਵੱਡੇ ਸਵਾਲਾਂ ਦੇ ਜਵਾਬ gurbani ਅਨੁਸਾਰ ਦਿੱਤੇ ਗਏ ਹਨ। ਪਹਿਲੀ ਪੁਸਤਕ ਗਿਆਨ ਅੰਜਨ ਗੁਰ ਦੀਆ, ਦੂਸਰੀ ਰੋਸ ਨਾ ਕੀਜੈ ਉੱਤਰ ਦੀਜੈ, ਤੀਸਰੀ ਗੁਰਸਾਖੀ ਕਾ ਉਜਿਆਰਾ ਅਤੇ ਚੌਥੀ ਕਿਵ ਸਚਿਆਰਾ ਹੋਈਐ। ਆਪ ਜੀ ਇਹ ਕੋਰਸ ਘਰ ਬੈਠੇ ਜਾਂ ਦੇਸ਼ ਵਿਦੇਸ਼ ਵਿੱਚ ਕਿਤੇ ਵੀ ਆਨਲਾਈਨ ਇੰਟਰਨੈਟ ਰਾਹੀਂ ਜਾਂ ਕਿਤਾਬਾਂ ਮੰਗਵਾ ਕੇ ਕਰ ਸਕਦੇ ਹੋ। ਕੋਰਸ ਦਾ ਦਾਖਲਾ ਸ਼ੁਰੂ ਹੈ। ਅਠਾਨਵੇਂ ਸੱਤ ਸੌ ਉਣਹੱਤਰ ਪੰਤਾਲੀ ਸੱਤ ਸੌ ਬਾਈ ਤੇ WhatsApp message ਭੇਜੋ।